ਦਾ ਧੰਨਵਾਦ। ਫਤਿਹ ਵਿੱਚ ਨਾ ਕੰਜੂਸਪੁਣਾ ਕਰਿਓ, ਬੜੇ ਅਦਬ ਨਾਲ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਾਬੇ ਨਾਨਕ ਨੇ ਤਾਂ ਕਦੇ ਸੰਗਤ ਦੇ ਨਾਂ ਤੇ ਭੀੜ ਨਹੀਂ ਸੀ ਲਗਾਈ, ਕੋਈ ਥਾਂ ਟਿਕਾਣਾ, ਕੋਈ ਥਾਂ ਠੌਰ ਨਹੀਂ ਸੀ ਬਣਾਈ। ਲਿਖਤਾਂ ਇਤਿਹਾਸ ਦੀਆਂ ਕਹਾਣੀਆਂ ਉਹਨਾਂ ਨੇ ਕਦੇ ਦੁਨੀਆ ਨੂੰ ਨਹੀਂ ਸੀ ਸੁਣਾਈ। ਇੱਕ ਨਿਰਾਕਾਰ ਧੁਰ ਦੀ ਬਾਣੀ, ਗਿਆਨ ਤੇ ਅਨੁਭਵ ਦਾ ਲੰਗਰ ਵੰਡਿਆ ਤੇ ਸ਼ੁਰੂ ਕਰਾਇਆ ਸੀ, ਕਰਨੀ ਦੇ ਮਾਲਕ ਹੁੰਦੇ ਹੋਏ ਵੀ। ਦਾਸ ਜੀ, ਉਹਨਾਂ ਨੇ ਤਾਂ ਆਪਣੀ ਹਸਤੀ ਕਦੇ ਜ਼ਾਹਰ ਹੀ ਨਹੀਂ ਸੀ ਕਰਾਈ।
ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਨ ਕਰਿਓ। ਦੁਖੀਆਂ ਨਿਮਾਣਿਆਂ ਨਿਤਾਣਿਆਂ ਦੀ ਪੁਕਾਰ ਸੁਣ ਕੇ ਮੇਰਾ ਅਕਾਲ ਪੁਰਖ ਵਾਹਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਰੂਪ ਵਿੱਚ ਨਨਕਾਣਾ ਸਾਹਿਬ ਦੀ ਧਰਤੀ ਨੂੰ ਭਾਗ ਲਾਉਂਦਾ ਹੈ। ਆਓ ਸਭ ਤੋਂ ਪਹਿਲਾਂ ਮਾਤਾ ਤ੍ਰਿਪਤਾ ਜੀ ਦੇ ਨੈਣਾਂ ਦਾ ਨੂਰ, ਕਲਿਆਣ ਦਾਸ ਜੀ ਦਾ ਦੁਲਾਰਾ, ਬੇਬੇ ਨਾਨਕੀ ਦਾ ਵੀਰ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ, ਜਿਨ੍ਹਾਂ ਦੇ ਚਰਨਾਂ ਵਿੱਚ ਇੱਕ ਬੰਦਨਾ ਇਉਂ ਪੇਸ਼ ਕਰਨ ਜਾ ਰਹੇ ਹਾਂ।
ਬੰਦਨਾ ਹੈ ਸਾਡੀ ਨਾਨਕੀ ਦੇ ਵੀਰ ਨੂੰ, ਬੰਦਨਾ ਹੈ ਸਾਡੀ ਨਾਨਕੀ ਦੇ ਵੀਰ ਨੂੰ, ਬੰਦਨਾ ਹੈ ਸਾਡੀ ਨਾਨਕੀ ਦੇ ਵੀਰ ਨੂੰ, ਬੰਦਨਾ ਹੈ ਸਾਡੀ ਨਾਨਕੀ ਦੇ ਵੀਰ ਨੂੰ। ਉਹ ਵਿੱਚ ਤਲਵੰਡੀ ਅਵਤਾਰ ਧਾਰਿਆ, ਉਹ ਵਿੱਚ ਤਲਵੰਡੀ ਅਵਤਾਰ ਧਾਰਿਆ, ਰਹਿਮਤਾਂ ਦਾ ਨੂਰ ਜੱਗ ਤੇ ਖਿਲਾਰਿਆ, ਰਹਿਮਤਾਂ ਦਾ ਨੂਰ ਜੱਗ ਤੇ ਖਿਲਾਰਿਆ। ਚੇਲਿਆਂ ਦੇ ਲਾਗੂ ਪੁੱਟਿਆ ਗਰੀਰ ਨੂੰ, ਚੇਲਿਆਂ ਦੇ ਲਾਗੂ ਪੁੱਟਿਆ ਗਰੀਰ ਨੂੰ। ਬੰਦਨਾ ਹੈ ਸਾਡੀ ਨਾਨਕੀ ਦੇ ਵੀਰ ਨੂੰ, ਬੰਦਨਾ ਹੈ ਸਾਡੀ ਨਾਨਕੀ ਦੇ ਵੀਰ ਨੂੰ। ਗਲ ਲਾ ਕੇ ਲਾਲੋ ਨੂੰ ਤੂੰ ਸਤਕਾਰਿਆ, ਗਲ ਲਾ ਕੇ ਲਾਲੋ ਨੂੰ ਤੂੰ ਸਤਕਾਰਿਆ, ਭਾਗੋ ਨੂੰ ਤੂੰ ਘੂਰਿਆ ਤੇ ਦਰਕਾਰਿਆ, ਭਾਗੋ ਨੂੰ ਤੂੰ ਘੂਰਿਆ ਤੇ ਦਰਕਾਰਿਆ। ਮੱਝੀਆਂ ਦੇ ਵਾਲੀ ਦਿਲਾਂ ਦੇ ਅਮੀਰ ਨੂੰ, ਮੱਝੀਆਂ ਦੇ ਵਾਲੀ ਦਿਲਾਂ ਦੇ ਅਮੀਰ ਨੂੰ। ਬੰਦਨਾ ਹੈ ਸਾਡੀ ਨਾਨਕੀ ਦੇ ਵੀਰ ਨੂੰ, ਬੰਦਨਾ ਹੈ ਸਾਡੀ ਨਾਨਕੀ ਦੇ ਵੀਰ ਨੂੰ। ਓ ਯਾਰ ਮਰਦਾਨਾ ਉਹ ਤੋਂ ਜਿੰਦ ਵਾਰਦਾ, ਓ ਯਾਰ ਮਰਦਾਨਾ ਉਹ ਤੋਂ ਜਿੰਦ ਵਾਰਦਾ, ਕਹਿੰਦਾ ਪਲ ਜ਼ਰਾ ਨਾ ਵਿਛੋੜਾ ਯਾਰ ਦਾ, ਕਹਿੰਦਾ ਪਲ ਜ਼ਰਾ ਨਾ ਵਿਛੋੜਾ ਯਾਰ ਦਾ। ਅੱਲਾ ਜਾਣ ਪੁੱਜੇ ਅੱਲਾ ਦੇ ਫਕੀਰ ਨੂੰ, ਅੱਲਾ ਜਾਣ ਪੁੱਜੇ ਅੱਲਾ ਦੇ ਫਕੀਰ ਨੂੰ। ਬੰਦਨਾ ਹੈ ਸਾਡੀ ਨਾਨਕੀ ਦੇ ਵੀਰ ਨੂੰ, ਬੰਦਨਾ ਹੈ ਸਾਡੀ ਨਾਨਕੀ ਦੇ ਵੀਰ ਨੂੰ। ਸੁਲੱਖਣ ਰਿਆਣ ਤੇ ਕੋਮਲ ਧਾਰਿਆ, ਸੁਲੱਖਣ ਰਿਆਣ ਤੇ ਕੋਮਲ ਧਾਰਿਆ, ਤਪਦਾ ਏ ਜਗਤ ਜਲਨ ਦਾ ਠਾਰਿਆ, ਤਪਦਾ ਏ ਜਗਤ ਜਲਨ ਦਾ ਠਾਰਿਆ। ਮਾਰ ਦਿੱਤਾ ਤੁਸੀਂ ਢਾਡੀ ਜਸਬੀਰ ਨੂੰ, ਮਾਰ ਦਿੱਤਾ ਤੁਸੀਂ ਢਾਡੀ ਜਸਬੀਰ ਨੂੰ। ਬੰਦਨਾ ਹੈ ਸਾਡੀ ਨਾਨਕੀ ਦੇ ਵੀਰ ਨੂੰ, ਬੰਦਨਾ ਹੈ ਸਾਡੀ ਨਾਨਕੀ ਦੇ ਵੀਰ ਨੂੰ, ਬੰਦਨਾ ਹੈ ਸਾਡੀ ਨਾਨਕੀ ਦੇ ਵੀਰ ਨੂੰ।
ਗੁਰੂ ਨਾਨਕ ਦਾ ਸੁਨੇਹਾ ਸਦਾ ਯਾਦ ਰੱਖੀਏ, ਸੱਚ ਤੇ ਸੇਵਾ ਦਾ ਪਰਚਮ ਲਹਿਰਾਈਏ, ਜਿੱਥੇ ਵੀ ਜਾਵਾਂ ਉਥਾਂ ਨਾਮ ਜਪਾਈਏ, ਗੁਰੂ ਦੀ ਬਾਣੀ ਨਾਲ ਜ਼ਿੰਦਗੀ ਸਜਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣ ਲੱਗ ਪਏ ਕਾਜੀ।
ਇਹ ਦੁਨੀਆ ਦੇ ਰਹਿਬਰ ਦਾ ਕਈ ਕਰਨ ਲੱਗੇ ਪ੍ਰਚਾਰ। ਗਏ ਮੰਗਲ ਪਰੀਆਂ ਨੇ ਸਾਰੇ ਹੋ ਗਈ ਜੈ ਜੈਕਾਰ। ਗਏ ਮੰਗਲ ਪਰੀਆਂ ਨੇ ਸਾਰੇ ਹੋ ਗਈ ਜੈ ਜੈਕਾਰ।
ਭੈਣ ਨਾਨਕੀ ਐ ਜਿਸ ਦਾ ਰੱਬ ਬਣ ਗਿਆ ਵੀਰਾ, ਇਹੋ ਜਿਹਾ ਦੁਨੀਆ ਤੇ ਨਾ ਹੋਇਆ ਕੋਈ ਹੋਊ ਹੀਰਾ। ਇਹੋ ਜਿਹਾ ਦੁਨੀਆ ਤੇ ਨਾ ਹੋਇਆ ਕੋਈ ਹੋਊ ਹੀਰਾ।
ਉਹ ਕਦਮਾਂ ਤੇ ਝੁਕਦੇ ਨੇ, ਨਾਲੇ ਕਰਦੇ ਜੈ ਜੈਕਾਰ। ਗਏ ਮੰਗਲ ਪਰੀਆਂ ਨੇ ਸਾਰੇ ਹੋ ਗਈ ਜੈ ਜੈਕਾਰ। ਗਏ ਮੰਗਲ ਪਰੀਆਂ ਨੇ ਸਾਰੇ ਹੋ ਗਈ ਜੈ ਜੈਕਾਰ।
ਅੱਜ ਰੋਸ਼ਨ ਹੋ ਗਏ ਨੇ ਕਮੀਆਂ ਦੇ ਜੋ ਕੁਲੀਆਂ ਢਾਰੇ, ਜੋ ਮਹਿਕਾਂ ਆਉਂਦੀਆਂ ਨੇ ਸੋਮੇ ਬਣ ਗਏ ਚੰਨ ਮਨਾਰੇ, ਜੋ ਮਹਿਕਾਂ ਆਉਂਦੀ।
ਸੇਵਾ ਦੇ ਵਿੱਚ ਹਾਜ਼ਰ ਹੋ ਗਿਆ।
ਵਿੱਚ ਤਲਵੰਡੀ ਸਤਿਗੁਰ ਜੀ ਅਵਤਾਰ ਲਿਆ, ਮਾਂ ਤ੍ਰਿਪਤਾ ਦਾ ਤਪਦਾ ਸੀਨਾ ਠਾਰ ਲਿਆ। ਜੀ ਸੰਗਤੇ, ਮਾਂ ਤ੍ਰਿਪਤਾ ਦਾ ਤਪਦਾ ਸੀਨਾ ਠਾਰ ਲਿਆ।
ਉਹ ਭੈਣ ਨਾਨਕੀ ਕੀਤੇ ਰੱਜ ਦੀਦਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਵਿੱਚ ਤਲਵੰਡੀ ਸਤਿਗੁਰ ਜੀ ਅਵਤਾਰ ਲਿਆ, ਮਾਂ ਤ੍ਰਿਪਤਾ ਦਾ ਤਪਦਾ ਸੀਨਾ ਠਾਰ ਲਿਆ। ਜੀ ਸੰਗਤੇ, ਮਾਂ ਤ੍ਰਿਪਤਾ ਦਾ ਤਪਦਾ ਸੀਨਾ ਠਾਰ ਲਿਆ।
ਉਹ ਭੈਣ ਨਾਨਕੀ ਕੀਤੇ ਰੱਜ ਦੀਦਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਮਹਿਤਾ ਕਾਲੂ ਜੀ ਨੂੰ ਮਿਲਣ ਵਧਾਈਆਂ ਜੀ, ਖੁਸ਼ੀ ਮਨਾਈ ਰਲ ਕੇ ਮਾਈਆਂ ਭਾਈਆਂ ਜੀ। ਜੀ ਸੰਗਤੇ, ਖੁਸ਼ੀ ਮਨਾਈ ਰਲ ਕੇ ਮਾਈਆਂ ਭਾਈਆਂ ਜੀ।
ਉਹ ਦਾਈ ਦਾਤਾ ਦੇ ਦੁੱਖ ਟੁੱਟ ਗਏ ਸਾਰੇ ਨੇ। ਸਤਿਗੁਰ
ਦੁਖਿਆਰਿਆਂ ਦੀ ਨੱਪੀ ਜਰਵਾਣਿਆਂ ਨੇ ਕੰਡੀ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ। ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਮਾੜੇ ਤੇ ਨਿਰਭੈ ਨੂੰ ਵੇਚਣ ਮੁੱਲ ਹਵਾਨਾ ਵਾਂਗੂ ਮਾੜੇ ਤੇ ਨਿਰਭਣ ਨੂੰ ਵੇਚਣ ਮੁੱਲ ਹਵਾਨਾ ਵਾਂਗੂ, ਕੋਈ ਹਿੰਮਤ ਕਰਕੇ ਤੇ ਰੋਕਣ ਜ਼ੁਲਮ ਜਵਾਨਾਂ ਵਾਂਗੂ, ਕੋਈ ਹਿੰਮਤ ਕਰਕੇ ਤੇ ਰੋਕਣ ਜ਼ੁਲਮ ਜਵਾਨਾਂ ਵਾਂਗੂ।
ਆ ਵਲ ਕੱਢਣ ਵਲੀਆਂ ਦੇ, ਵਲ ਕੱਢਣੇ ਵਲੀਆਂ ਦੇ, ਸਿੱਧੇ ਕਰਨੇ ਸਿੱਧ ਪਖੰਡੀ। ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ। ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ। ਜੋ ਬਣੇ ਸਿਆਣੇ ਤੇ ਵੇਖੇ ਬਾਜੀ ਹਾਰ ਦੇ। ਓ ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਤੇ ਦਾਤਿਆ ਤੂੰ ਕਰ ਪਾਰ ਦੇ। ਉਹ ਜਿੰਨਾ ਸਤਰ ਸੋਨੇ ਦੇ ਮਾਣੇ, ਤੁਰ ਗਏ ਕਈ ਰਾਜੇ ਕਈ ਰਾਣੇ, ਪੜ੍ਹ ਕੇ ਵੈਦ ਜੋ ਬਣੇ ਸਿਆਣੇ, ਵੇਖੇ ਬਾਜੀ ਹਾਰ ਦੇ। ਓ ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਭਾਗੋ ਵਾਲੀਆ।
ਦਾ ਧੰਨਵਾਦ। ਫਤਿਹ ਵਿੱਚ ਨਾ ਕੰਜੂਸਪੁਣਾ ਕਰਿਓ, ਬੜੇ ਅਦਬ ਨਾਲ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।
ਤੇਰੇ ਚਰਨਾਂ ਦਾ।
ਆ ਰਹੇ ਹੋ ਜਿਹੜੇ ਬਾਬਰ ਬਾਦਸ਼ਾਹ ਆਣ ਕੇ ਉਹਦੇ।